ਕਈ ਆਪੇ ਇੱਟਾਂ ਲਾ ਕੇ ਇੱਟਾਂ ਕੋਲੋਂ ਮੰਗੀ ਜਾਂਦੇ ਇੱਦਾਂ। ਚਲੋ ਉਹ ਤੇ ਚਲੋ ਬੰਦਾ ਨਾ ਕੋਈ ਤੇ ਫੇਰ ਵੀ ਮੂੰਹੋਂ ਕੁਝ ਨਾ ਕੁਝ ਬੋਲ ਪਊਗਾ। ਕਈ ਆਪੇ ਇੱਟਾਂ ਲਾਉਂਦੇ ਆ। ਅੱਛਾ ਵੇਖੋ, ਜਿਹੜੇ ਮਿਸਤਰੀ ਨੇ ਉਹ ਜਗ੍ਹਾ ਬਣਾਈ ਹੁੰਦੀ ਨਾ, ਉਹਦੀ ਕੋਈ ਸ਼ਰਧਾ ਨਹੀਂ ਹੁੰਦੀ। ਉਹਨੇ ਕਿੰਨੀ ਵਾਰੀ ਇੱਟ ਭੰਨਦਾ ਵਾ, ਕਿੰਨੀ ਵਾਰੀ ਤੋੜਦਾ ਵਾ, ਕਿੰਨੀ ਵਾਰੀ ਅੱਧੀ ਲਾਉਂਦਾ ਵਾ, ਵਿੱਚੋਂ ਉਹਦੀ ਨੁੱਕਰ ਵੀ ਭੰਨਦਾ ਵਾ। ਜੇ ਫਕਰ ਜੇ ਕੋਈ ਜਾਨ ਹੋਵੇ ਉਹਦੀ ਤੇਸੀ ਨਾ ਟੇਢੀ ਕਰਦੇ ਨਾਲ ਹੀ ਉਹਨੂੰ ਉੱਥੇ ਨਾ ਲਕਵਾ ਮਾਰ ਜੇ ਮਿਸਤਰੀ ਨੂੰ। ਕਈ ਮਿਸਤਰੀਆਂ ਨੇ, ਕਾਰੀਗਰਾਂ ਨੇ ਜ਼ਿੰਦਗੀ 'ਚ ਕਈ ਮੱਠੀਆਂ ਬਣਾਈਆਂ। ਉਹ ਕਹਿੰਦਾ ਤੂੰ ਮੰਨਦਾ? ਕਹਿੰਦਾ ਆਪਾਂ ਤੇ ਭਾਈ ਕੰਮ ਕਰਦੇ, ਮੇਰੇ ਵੱਲੋਂ ਭਾਵੇਂ ਖੁਰਲੀ ਬਣਾ ਲਓ ਤੇ ਭਾਵੇਂ ਜਗ੍ਹਾ ਬਣਾ ਲਓ, ਮੇਰੇ ਵਾਸਤੇ ਜਿੱਦਾਂ ਦੀ ਖੁਰਲੀ ਉਦਾਂ ਦੀ। ਤੇ ਜਿਨ੍ਹਾਂ ਬਣਵਾਈ ਹੁੰਦੀ, ਜਿਨ੍ਹਾਂ ਨੇ ਟਰਾਲੀ ਭਰ ਕੇ ਇੱਟਾਂ ਦੀ ਲਿਆਂਦੀ ਨਾ, ਉਹ ਲੰਮੇ ਪੈ ਪੈ ਕੇ ਲੰਮੇ ਪੈ ਪੈ ਕੇ ਅਰਦਾਸਾਂ ਕਰਦੇ ਵੀ ਹਾਏ ਬਾਬਾ ਬੜਾ ਜ਼ਾਹਰਾ। ਤੇ ਇਹ ਸਮਝ ਹੀ ਨਹੀਂ ਆਉਂਦੀ ਸਾਨੂੰ ਵੀ ਉਹਦੇ ਨਾਲ ਦੀਆਂ ਇੱਟਾਂ ਇੱਕੇ ਭੱਠੇ ਚੋਂ ਆਈਆਂ ਵਾ, ਉਸ ਇੱਕੇ ਭੱਠੇ ਚੋਂ ਇੱਟਾਂ ਆਈਆਂ ਵਾ, ਇੱਕ ਟਰਾਲੀ ਲੱਦ ਕੇ ਕਬਰ ਨੂੰ ਲਾਤੀ ਆ ਤੇ ਇੱਕ ਅਗਲਿਆਂ ਲਿਆ ਕੇ ਤੇ ਮੱਝਾਂ ਦੇ ਥੱਲੇ ਲਾਤੀ ਆ। ਉਹ ਜਿਹੜੀਆਂ ਮੱਝਾਂ ਥੱਲੇ ਉਹਨਾਂ ਨੂੰ ਸੁਰਤ ਹੀ ਨਹੀਂ ਆਉਂਦੀ। ਇੱਕ ਮੱਝ ਗੋਹਾ ਕਰਦੀ, ਅਗਲਾ ਪਿਛਾਂਹ ਕਰਦਾ, ਦੂਜੀ ਫੇਰ ਹੱਦ ਕਰ ਦਿੰਦੀ ਆ। ਉਹ ਤੇ ਜੇ ਇੱਟਾਂ ਬੋਲਦੀਆਂ ਹਨ ਤੇ ਉਹ ਵੀ ਤਾਂ ਵੀ ਕਹਿਣ ਵੀ ਤੁਸੀਂ ਤੇ ਭੈਣੋ ਚੰਗੀਆਂ ਜੇ, ਤੁਹਾਡੇ ਤੇ ਰੋਜ਼ ਹੀ ਲੱਡੂ ਚੜ੍ਹਦੇ ਆ, ਤੇਲ ਤੇਲ ਦੇ ਦੀਵੇ ਜਗਦੇ ਆ, ਸਾਨੂੰ ਤੇ ਸੁਰਤ ਹੀ ਨਹੀਂ ਆਉਣ ਦਿੰਦੀਆਂ ਮੱਝਾਂ ਇੱਥੇ। ਸਮਝ ਆਈ ਪਿਆਰਿਓ? ਜਗ੍ਹਾ ਬਣਾਈਆਂ ਨੇ, ਆਪੇ ਉੱਤੇ ਦੀਵੇ ਜਗਾਈ ਜਾਂਦੇ ਆ, ਆਪੇ ਅਰਦਾਸਾਂ ਕਰੀ ਜਾਂਦੇ ਆ, ਆਪੇ ਉੱਤੇ ਤੁਰੇ ਜਾਣਗੇ। ਫਿਰ ਰਿਸ਼ਤੇਦਾਰ ਬੜੀ ਬਿਪਤਾ ਤਗੜੀ ਆ ਜਿਹੜੇ ਮੰਨਦੇ ਆ, ਉਹ ਵੀਰਵਾਰ ਵਾਂਢੇ ਥੋੜ੍ਹਾ ਜਾ ਸਕਦੇ ਕਿਤੇ। ਮਜਾਲ ਕੀ ਆ ਉਹ ਕਿਤੇ ਵੀਰਵਾਰ ਕਿਤੇ ਵਿਆਹ ਚੱਲ ਜਾਣ, ਸ਼ਾਮਾਂ ਨੂੰ ਆਉਣਾ ਹੀ ਪੈਣਾ ਫੱਕਰ ਦਾ। ਕਈ ਤਾਂ ਬਾਹਰਲੇ ਦੇਸ਼ ਵੀ ਲੈ ਗਏ ਦੀਵਾ। ਦੀਵਾ ਦਾ ਭਾਵ ਕਿ ਉੱਥੇ ਉਹ ਦੂਜੀ ਜਗਾਈ ਜਾਂਦੇ ਲਾਈਟ ਬਾਬੇ ਦਾ ਨਾਂ ਲੈ ਕੇ, ਉਹਦੇ ਇੱਥੋਂ ਮੂੰਹ ਕਰਕੇ ਜਗਾਉਣੀ ਅਸੀਂ। ਵਿਦੇਸ਼ਾਂ 'ਚ ਵੀ ਕਈ ਨਹੀਂ ਟਲਦੇ, ਉਹ ਜਹਾਜ਼ਾਂ ਤੇ ਚੜ੍ਹਾ ਚੜ੍ਹਾ ਕੇ ਫੱਕਰਾਂ ਨੂੰ ਲੈ ਗਏ। ਕਈ ਦੇਹਧਾਰੀ ਬਾਬਿਆਂ ਦੀਆਂ ਫੋਟੋਆਂ ਘਰਾਂ 'ਚ ਰੱਖ ਕੇ ਉਹਦੇ ਅੱਗੇ ਫੋ- ਲਾਉਂਦੇ ਆ, ਜੋਤਾਂ ਜਗਾਉਂਦੇ ਆ। ਲੱਕੜ ਦੇ ਘਰ ਆ, ਉੱਥੇ ਦੀਵਾ ਜਗਾ ਨਹੀਂ ਸਕਦੇ, ਫਿਰ ਉਹ ਭੁੱਸ ਜਿਹਾ ਤਾਂ ਪੂਰਾ ਕਰਦੇ ਹੀ ਆ ਨਾ ਆਪਣਾ। ਉਹ ਬਿਜਲੀ ਵਾਲਾ ਦੀਵਾ ਜਗਾ ਲੈਂਦੇ, ਅੱਗੇ ਜਗੀ ਜਾਂਦਾ ਬਿਜਲੀ ਵਾਲਾ ਦੀਵਾ। ਨਿਆਣੇ ਬਥੇਰਾ ਸਮਝਾਉਂਦੇ ਵੀ ਇਹ ਕੰਮ ਨਾ ਕਰੋ, ਪਰ ਟਲਦੇ ਥੋੜ੍ਹਾ। ਸਾਡੇ ਪੀੜ੍ਹੀ ਜਦੋਂ ਤੱਕ ਮਰਦੀ ਨਹੀਂ ਨਾ, ਗੱਲ ਬਣਨੀ ਨਹੀਂ। ਗੁੱਸਾ ਨਾ ਮਨਾ ਲਿਓ, ਮਾਫੀ ਮੰਗ ਲਾਂ ਪਹਿਲਾਂ, ਉਹ 'ਚ ਸਾਰੇ ਹੀ ਆ। ਇਹ ਇਹ ਜਦੋਂ ਇੱਕ ਪੀੜ੍ਹੀ ਖਤਮ ਹੋਏਗੀ ਨਾ, ਅਗਲੀ ਪੀੜ੍ਹੀ ਨੂੰ ਫੇਰ ਸਮਝ ਆਉਣੀ ਆ ਵੀ ਯਾਰ ਅਸੀਂ ਕਿਹੜੇ ਬੰਨੇ ਮੱਠੀਆਂ ਕਬਰਾਂ। ਪਹਿਲਾਂ ਸਾਰੇ ਪੇਪਰ ਵਰਕ ਤਿਆਰ ਕਰਦੇ ਆ, ਵੀਜ਼ਾ ਲੱਗਦਾ ਬੜੀ ਮਿਹਨਤ ਨਾਲ, ਤੇ ਨਾ ਪਤਾ ਕਿੱਦਾਂ ਜਿਵੇਂ ਇਹ ਫੱਕਰ ਦੀ ਕਿਰਪਾ ਨਾਲ ਵੀਜ਼ਾ ਲੱਗਾ। ਫੱਕਰ ਤੇ ਵਿਚਾਰਾ ਦੀਵਾ ਵੀ ਤੁਹਾਡਾ ਉਡੀਕਦਾ ਰਹਿੰਦਾ ਵੀ ਕਦੋਂ ਜਗਾਓਗੇ ਤੇ ਗੱਲ ਬਣੂਗੀ ਤੁਹਾਡੀ। ਕਈ ਦੇਹਧਾਰੀ ਬਾਬਿਆਂ ਕੋਲ ਲਈ ਫਿਰਦੇ, ਬਾਬਾ ਜੀ ਪੰਜ ਸੱਤ ਵਾਰੀ ਰਿਫਿਊਜ਼ਲ ਆ ਗਈ, ਹੱਥ ਹੀ ਰੱਖ ਦਿਓ। ਉਹ ਲਾਗੇ ਉਹ ਜਵਾਕ ਪਾਸੋਂ ਚੇਲੇ ਆਂਦੇ ਆ, ਬਾਬਾ ਤੇ ਆਪ ਗਾੜੀ ਏਜੰਟ ਲੱਭਦਾ ਫਿਰਦਾ, ਇਹਦਾ ਤੇ ਵੀਜ਼ਾ ਨਹੀਂ ਲੱਗਣ ਡਿਆ ਬੜੇ ਚਿਰ ਦਾ। ਸਾਡੇ ਲੋਕਾਂ ਨੂੰ ਕਦੋਂ ਸਮਝ ਆਊਗੀ? ਕਿੰਨੇ ਭੋਲੇ ਲੋਕ, ਪਤਾ ਨਹੀਂ ਸਮਝ ਆਉਂਦੀ ਜਾਂ ਭੋਲੇ ਆ ਜਾਂ ਸਮਝ ਨਹੀਂ ਆ ਰਹੀ ਵੀ ਅਸੀਂ ਪਿੱਛੇ ਲੱਗ ਕੇ ਇਹਨਾਂ ਦੇ ਤੁਰੇ ਫਿਰਦੇ ਆ।